ਸ਼ੌਕੀਨ ਜੱਟਾਂ ਦੀ ਗੱਲ ਕਰੀਏ ਤਾਂ ਸ਼ੌਕੀਨੀ ਜਿਹੜੀ ਆ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੀ ਆ। ਔਰ ਦੱਸ ਦਈਏ ਕਿ ਇੱਥੇ ਸਰਦਾਰ ਜੀ ਬੈਠੇ ਨੇ ਔਰ ਬੈਠੇ ਕਿੱਥੇ ਆ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੈਲ ਸੈਟਲਡ ਲੋਕ ਜਿਹੜੇ ਆ, ਉਹ ਕਿਤੇ ਨਾ ਕਿਤੇ ਆਪਣੀ ਪਹਿਚਾਨ ਜਿਹੜੀ ਆ ਉਹ ਬਰਕਰਾਰ ਰੱਖਣਾ ਚਾਹੁੰਦੇ ਆ। ਔਰ ਅੱਜ ਉਸ ਜਗ੍ਹਾ ਤੇ ਬੈਠੇ ਆ ਕਿ ਜਿੱਥੇ ਨਿਸ਼ਾਨੀਆਂ ਨੇ ਸਰਦਾਰਾਂ ਦੀਆਂ, ਕਿ ਸਰਦਾਰਾਂ ਦੇ ਬੱਚੇ ਚਾਹੇ ਕੈਨੇਡਾ ਜਾਂ ਅਮਰੀਕਾ ਵਿੱਚ ਰਹਿੰਦੇ ਨੇ, ਲੇਕਿਨ ਇਤਿਹਾਸ ਨਾਲ ਵੀ ਜੁੜੇ ਨੇ ਔਰ ਆਪਣੀ ਇੱਕ ਪਹਿਚਾਨ ਹੈ, ਛਵੀ ਬਣਾ ਕੇ ਰੱਖੀ ਹੋਈ ਆ। ਔਰ ਦੱਸ ਦਈਏ ਕਿ ਇੱਟਾਂ ਦਾ ਭੱਠਾ, ਭੱਠਾ ਜਦੋਂ ਲੱਗ ਜਾਂਦਾ ਹੈ, ਤਾਂ ਫਿਰ ਇੱਕ ਵਾਰ ਨਾਂ ਚੱਲਦਾ ਕਿ ਇਹ ਭੱਠੇ ਵਾਲੇ ਨੇ। ਔਰ ਇਹ ਸਰਦਾਰ ਨੇ, ਕਿੱਥੋਂ ਦੇ ਸਰਦਾਰ ਨੇ, ਗੱਲਬਾਤ ਕਰਦੇ ਆ ਔਰ ਕੀ ਕਰਦੇ ਆ ਇਹਨਾਂ ਦੇ ਬੱਚੇ ਔਰ ਕਿੰਨੇ ਸਮੇਂ ਤੋਂ ਭੱਠੇ ਦੀ ਲਾਈਨ 'ਚ ਪਏ ਹੋਏ ਆ। ਔਰ ਵੇਖ ਸਕਦੇ ਹੋ ਤੁਸੀਂ ਕਿ ਮਿਹਨਤ, ਸਰਦੀ ਆ, ਲੋਕ ਆਪਣੇ ਰੂਮਾਂ ਵਿੱਚ, ਕਮਰਿਆਂ 'ਚ ਬੈਠੇ ਹੋਏ ਆ, ਲੇਕਿਨ ਇਹ ਦੋਨੋਂ ਭਰਾ ਸਵੇਰ ਤੋਂ ਲੈ ਕੇ ਭੱਠੇ ਤੇ ਪਹੁੰਚ ਗਏ ਨੇ ਔਰ ਠੰਡ ਦੇ ਵਿੱਚ ਧੂੰਆਂ ਸੇਕ ਰਹੇ ਆ, ਕਿਉਂਕਿ ਆਪਣਾ ਕੰਮ ਹੈ ਜੋ ਮਿਹਨਤ ਹੈ, ਹਰ ਬੰਦੇ ਨੂੰ ਕਰਨੀ ਚਾਹੀਦੀ ਹੈ। ਔਰ ਇਹ ਸਿੱਖਿਆ ਵਾ, ਇਹ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਔਰ ਹਰ ਦੇਸ਼ 'ਚ ਵਸਦੇ ਔਰ ਪਰਦੇਸਾਂ 'ਚ ਵਸਦੇ ਲੋਕਾਂ ਨੂੰ ਕਿ ਇਹ ਜਿਹੜੀ ਤੁਹਾਡੀ ਮਿਹਨਤ ਹੈ, ਇਹ ਵਿਅਰਥ ਨਹੀਂ ਜਾਂਦੀ ਔਰ ਮਿਹਨਤ ਹਰ ਬੰਦੇ ਨੂੰ ਕਰਨੀ ਚਾਹੀਦੀ ਆ। ਗੱਲ ਕਰਦੇ ਆ ਸਰਦਾਰ ਜੀ ਨਾਲ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਕਿਵੇਂ ਵੇਖਦੇ ਹੋ, ਬਹੁਤ ਸਾਰੇ ਲੋਕਾਂ ਦੇ ਬੱਚੇ ਜਿਹੜੇ ਆ ਉਹ ਬਾਹਰ ਚਲੇ ਗਏ ਆ, ਲੇਕਿਨ ਇੱਥੇ ਤੁਸੀਂ ਵੀ, ਤੁਹਾਡੇ ਵੀ ਬੱਚੇ ਬਾਹਰ ਗਏ ਹੋਏ ਆ।
ਹਾਂਜੀ।
ਤੇ ਤੁਸੀਂ ਇਹ ਜਿਹੜਾ ਯਾਦਗਾਰ ਬਣਾ ਕੇ ਰੱਖੀ ਆ ਇੱਕ ਭੱਠਾ, ਇੱਕ ਬੱਚੇ ਉੱਥੇ ਵੀ ਦੱਸਦੇ ਹੋਣਗੇ ਕਿ ਸਾਡੇ ਕੋਲ ਉੱਥੇ ਭੱਠਾ ਹੈ। ਤੇ ਕਿਵੇਂ ਵੇਖਦੇ ਹੋ, ਹਰ ਪਰਿਵਾਰ ਨੂੰ, ਹਰ ਮਾਂ ਪਿਓ ਨੂੰ ਇੱਕ ਇਹੋ ਜਿਹੀ ਛਵੀ ਜਿਹੜੀ ਆ ਬਣਾ ਕੇ ਰੱਖਣੀ ਚਾਹੀਦੀ ਹੈ ਜਾਂ ਕਿ?
ਚਲੋ ਜੀ, ਸਾਡੇ ਕੋਲ ਜੱਦੀ ਪੁਸ਼ਤੀ ਜ਼ਮੀਨ ਹੈਗੀ ਸੀ ਇੱਥੇ, ਤੇ ਮੈਂ ਵੀ ਬਾਹਰ ਸੀ। 2007 ਚ ਇਹਨਾਂ ਨੇ ਭੱਠਾ ਲਾਇਆ ਸੀ, ਛੋਟਾ ਬ੍ਰਦਰ ਨਾਲ ਸੀ, ਤੇ 2008 ਚ ਚੱਲਿਆ ਪਹਿਲੇ ਸੀਜ਼ਨ। ਤੇ ਉਦੋਂ ਬਾਅਦ ਫਿਰ ਇਹੀ ਕੰਮ ਕੁਮ ਕਰਦਾ ਰਿਹਾ, ਇੱਥੇ ਸੀ, ਮੈਂ ਬਾਹਰ ਸੀ। ਫਿਰ ਚਲੋ ਓਵਰ ਦਾ ਪੀਰੀਅਡ ਬੱਚੇ ਵੀ ਸਾਡੇ ਚਲੇ ਗਏ ਤੇ ਅਸੀਂ ਫਿਰ ਹੌਲੀ ਹੌਲੀ ਚਲੀ ਜਾਂਦਾ ਜੀ ਇੱਥੇ। ਚਲੋ ਦੋਵੇਂ ਭਰਾ ਅਸੀਂ ਇੱਥੇ ਆਂ, ਬੱਚੇ ਬਾਹਰ ਦੇਖੀ ਜਾਂਦੇ ਨੇ ਆਪਣਾ, ਅਸੀਂ ਮਾੜਾ ਮੋਟਾ ਇੱਥੇ ਸਾਰੀ ਜਾਂਦੇ ਆਂ ਜੀ।
ਨਹੀਂ, ਜਦੋਂ ਤੁਸੀਂ ਬਾਹਰ ਜਾਂਦੇ ਹੋ, ਕਿੰਨੀ ਕੁ ਵਾਰ ਤੁਸੀਂ ਬਾਹਰ ਚਲੇ ਗਏ ਹੋ, ਜਾਂਦੇ ਹੋ, ਆਉਂਦੇ ਹੋ, ਕਿੰਨੀ ਕੁ ਵਾਰ ਤੁਹਾਡੇ ਚੱਕਰ ਲੱਗ ਚੁੱਕੇ?
ਮੈਂ ਪੰਜ ਛੇ ਵਾਰੀ ਤੇ ਕੈਨੇਡਾ ਜਾ ਆਇਆ ਜੀ, ਬਾਕੀ ਮੈਂ 25 ਸਾਲ ਤੇ ਓਮਾਨ ਚ ਰਿਹਾ ਇਨ ਸਪੈਸ਼ਲ ਫੋਰਸਸ, ਤੇ ਇੱਦਾਂ ਹੀ ਚੱਲੀ ਜਾਂਦਾ ਜੀ।
ਨਹੀਂ, ਤੁਹਾਡਾ ਵਿਚਾਰ ਨਹੀਂ ਬਣਦਾ ਕਿ ਅਸੀਂ ਬਾਹਰ ਜਾ ਕੇ ਬਿਲਕੁਲ ਸੈਟਲ ਉੱਥੇ ਹੀ ਹੋ ਜਾਈਏ, ਉੱਥੇ ਜਾ ਕੇ ਪਾਰਕ 'ਚ ਬੈਠੀਏ ਜਿੱਥੇ ਬਜ਼ੁਰਗ ਬਹਿ ਕੇ ਗੱਪਾਂ ਮਾਰਦੇ ਆ, ਉਹ ਗੱਪਾਂ ਠੀਕ ਹੈ ਜਿਹੜੀਆਂ ਲੋਹੇ ਦੀਆਂ ਕੁਰਸੀਆਂ ਉੱਤੇ ਰੋਜ਼ ਬਹਿਣਾ ਜਾ ਕੇ, ਜਾਂ ਆਹ ਥੋੜ੍ਹਾ ਜਿਹਾ ਵਧੀਆ ਲੱਗਦਾ?
ਨਹੀਂ, ਜਦੋਂ ਕਿਤੇ ਬਜ਼ੁਰਗ ਹੋ ਜਾਵਾਂਗੇ ਫੇਰ ਵੇਖਾਂਗੇ ਲੋਹੇ ਦੀਆਂ ਕੁਰਸੀਆਂ ਤੇ ਬੈਠਣ ਦਾ। ਅਜੇ ਤੱਕ ਤੇ ਬਜ਼ੁਰਗ ਨਹੀਂ ਹੋਏ।
ਅੱਛਾ, ਅਜੇ ਬਜ਼ੁਰਗ ਨਹੀਂ ਹੋਏ?
ਨਹੀਂ, ਹਾਰਡਲੀ 71, ਅਜੇ ਤੇ 71 ਸਾਲ ਹੀ ਹੋਏ ਨੇ। ਫਿਰ ਬਾਅਦ ਚ ਦੇਖਾਂਗੇ, ਹੋਪਫੁਲੀ ਜੇ ਬੁੱਢੇ ਹੋ ਗਏ ਤੇ ਫਿਰ ਚੱਲ ਜਾਵਾਂਗੇ, ਲੇਕਿਨ ਨਹੀਂ, ਜਿਹੜੀ ਆਪਣੀ ਮਾਤ ਭੂਮੀ ਹੈ, ਇਹਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਜਿਹੜੇ ਨਜ਼ਾਰੇ ਇੱਥੇ, ਜਿਹੜੇ ਮਜ਼ੇ ਇੱਥੇ ਨੇ, ਬਾਹਰ ਕਿਤੇ ਕਿੱਥੇ ਨੇ।
ਔਰ ਦੱਸ ਦਈਏ ਕਿ ਆਹ ਬੜੀ ਵਧੀਆ ਗੱਲ ਹੈ ਕਿ ਅਜੇ 71 ਸਾਲ ਉਮਰ ਹੈ, ਸਿਰਫ 71 ਸਾਲ, ਔਰ 60 ਸਾਲ ਤੋਂ ਬਾਅਦ ਕਹਿ ਦਿੰਦੇ ਆ ਬਜ਼ੁਰਗ ਹੋ ਗਏ ਆ, ਲੇਕਿਨ ਇਹ 71